ਭਾਗ 6ਵਾਂ। ਸਿਆਲ ਲੰਘ ਗਿਆ। ਲੋਕਾਂ ਨੇ ਰਜ਼ਾਈਆਂ, ਵਿਛੌਣੇ ਟੰਗਣੇ ਉੱਤੇ ਸਾਂਭ ਦਿੱਤੇ। ਪਾਲੇ ਦੇ ਮਾਰੇ ਠੁਰ-ਠੁਰ ਕਰਦੇ ਜਵਾਕ ਹੁਣ ਭੂੰਡਾਂ ਵਾਂਗੂੰ ਬੀਹੀ ਵਿੱਚ ਖੇਡਦੇ ਰਹਿੰਦੇ। ਬੀਹੀ ਵਿਚਲਾ ਚਿੱਕੜ ਵੀ ਸੁੱਕਣ ਲੱਗਿਆ। ਕਣਕਾਂ ਵਿੱਚ ਪੀਲੀ ਭਾ ਮਾਰਨ ਲੱਗੀ। ਦਿਨ ਅੱਗੇ ਨਾਲੋਂ ਵੱਡੇ ਹੋ ਗਏ। "ਆਪਾਂ ਐਤਕੀਂ ਇੱਕ ਸੀਰੀ ਰਲਾ ਕੇ ਥੋੜ੍ਹੀ ਜਿਹੀ ਖੇਤੀ ਈ ਕਰ ਲਈਏ।" ਭਾਨੋ ਨੇ ਚਾਹ ਦੀ ਗੜਵੀ ਤੇ ਕੌਲੀ ਨਰੈਣ ਕੋਲ ਧਰਦਿਆਂ ਕਿਹਾ। "ਬਾਪੂ ਦੇ ਵੇਲੇ ਤਾਂ ਚਾਰ ਹਲਾਂ ਦੀ ਖੇਤੀ ਹੁੰਦੀ ਸੀ, ਥਾਉਂ ਨਹੀਂ ਹੁੰਦਾ ਸੀ ਦਾਣੇ ਪਾਉਣ ਨੂੰ। ਪਰ ਹੁਣ ਤੂੰ ਸਿਆਣੀ ਐਂ, ਆਪ ਨਾਲ ਲੱਗੇ ਬਿਨਾਂ ਸੀਰੀ ਕਿਹੜਾ ਡੱਕਾ ਦੂਹਰਾ ਕਰਕੇ ਦਿੰਦੇ ਨੇ? ਤੇ ਮੈਂ ਤੈਨੂੰ ਪਤਾ ਈ ਆ, ਸਾਰੀ ਉਮਰ ਨੀ ਖੇਤੀ ਕੀਤੀ, ਹੁਣ ਕੀ ਕਰਨੀ ਐ? ਨਾਲੇ ਆਪਣੇ ਕਿਹੜਾ ਜਵਾਕ ਰੋਂਦੇ ਨੇ ਮਗਰੋਂ, ਦੋ ਜੀਆਂ ਦੇ ਖਾਣ ਜੋਗੇ ਦਾਣੇ ਬਟਾਈ ਦੇ ਆ ਈ ਜਾਂਦੇ ਨੇ। ਬਟਾਈ ਆਲੇ ਵੀ ਅੱਜ-ਕੱਲ੍ਹ ਕੀ ਦਿੰਦੇ ਨੇ? ਦੁਨੀਆਂ 'ਚ ਬੇਈਮਾਨੀਆਂ ਵਧੀਆਂ ਹੋਈਆਂ ਨੇ। ਨ੍ਹੇਰੇ ਸਵੇਰੇ ਅਗਲਾ ਲਾਣ ਦੇ ਈ ਚਾਰ ਭਰੇ ਚੱਕ ਕੇ ਆਪਣੇ ਪਿੜ ਵਿੱਚ ਸਿੱਟ ਲੈਂਦਾ।" "ਉਹ ਤਾਂ ਤੇਰੀ ਗੱਲ ਠੀਕ ਐ, ਪਰ ਪਹਿਲਾਂ ਹੁਣ ਬਲਦ ਖ਼ਰੀਦੋ, ਖੇਤੀ ਦਾ ਸਾਰਾ ਢਾਂਸ ਕਰੋ, ਫੇਰ ਸੀਰੀਆਂ ਦੇ ਮਗਰ ਸਾਰਾ ਦਿਨ ਫਿੜੀ-ਫਿੜੀ ਕਰਦੇ ਫਿਰੋ। ਪਰ ਕਾਹਦੀ ਖਾਤਰ? ਆਪਣੀਆਂ ਕੀ ਕੁੜੀਆਂ ਬਾਹਰੋਂ ਉਠਾਉਣ ਖੁਣੋਂ ਬੈਠੀਆਂ ਨੇ ਬਈ ਏਡੇ ਔਖੇ ਹੋਈਏ? ਕੁੜੀਆਂ ਨਾ ਸਹੀ, ਚਾਰ ਪੈਸੇ ਬੰਦੇ ਦੇ ਕੋਲ ਹੋਣ ਤਾਂ ਸਾਰੇ ਈ ਪੁੱਛਦੇ ਨੇ, ਨਹੀਂ ਕੋਈ ਨੀ ਸਿਆਣਦਾ। ਉੱਤੋਂ ਬੁਢਾਪਾ ਆਉਂਦਾ ਤੁਰਿਆ, ਮਾਰੋ-ਮਾਰ ਕਰਦਾ। ਆਪੇ ਫ਼ਿਕਰ ਕਰੂ ਜਿਹਨੇ ਬਣਾਏ ਆ। ਹੁਣ ਤੱਕ ਜਿਹੜਾ ਦਿੰਦਾ ਰਿਹਾ, ਗਾਹਾਂ ਨਹੀਂ ਦੇਊ ਤੇਰਾ ਖ਼ਿਆਲ ਐ? ਉਹ ਤਾਂ ਪੱਥਰਾਂ 'ਚ ਵੀ ਕੀੜੇ ਨੂੰ ਵੀ ਦਿੰਦੈ। ਦਿੰਦਾ ਤਾਂ ਹੈ, ਪਰ ਮੂੰਹ ਵਿੱਚ ਬੁਰਕੀ ਤਾਂ ਆਪ ਈ ਚੱਕ ਕੇ ਪਾਉਣੀ ਪੈਂਦੀ ਐ। ਅਸੀਂ ਤਾਂ ਉਹ ਵੀ ਤੈਥੋਂ ਈ ਪਵਾ ਲਿਆ ਕਰਾਂਗੇ। ਮਖਾਂ ਤੂੰ ਇਹ ਖੁਰਲੀ ਕਾਸ ਤੋਂ ਢਾਹੁਣ ਲੱਗੀ ਪਈ ਐਂ ਅੱਜ?" ਕੰਧਾਲੇ ਨਾਲ ਖਲੇਪੜ ਲਾਹੁੰਦੀ ਭਾਨੋ ਨੂੰ ਦੇਖ ਕੇ ਨਰੈਣ ਨੇ ਪੁੱਛਿਆ। "ਮੈਂ ਕਿਹਾ ਵੱਡਿਆਂ-ਵਡੇਰਿਆਂ ਦਾ ਕੁਛ ਦੱਬਿਆ-ਦਬਾਇਆ ਈ ਥਿਆ ਜੂ।" ਭਾਨੋ ਨੇ ਮਸਕਰੀ ਕੀਤੀ। "ਬਾਪੂ ਦੇ ਵੇਲੇ ਮੇਰੀ ਦਾਦੀ ਨੇ ਪਿਛਲੀ ਕੋਠੜੀ 'ਚ ਇੱਕ ਵਾਰੀ ਚਾਂਦੀ ਦੇ ਰੁਪਈਆਂ ਦੀ ਬਾਲ੍ਹਣੀ ਕੱਢੀ ਸੀ। ਕਹਿੰਦੀ ਸੀ, ਇਹ ਮੇਰੀ ਸੱਸ ਮਰਨ ਲੱਗੀ ਦੱਸ ਕੇ ਗਈ ਸੀ। ਜਦੋਂ ਦੇ ਸਾਰੇ ਕਾਗਜ਼ਾਂ ਦੇ ਰੁਪਏ ਚੱਲੇ ਨੇ, ਕੋਈ ਦੱਬ ਕੇ ਵੀ ਨਹੀਂ ਰੱਖ ਸਕਦਾ। ਪਰ ਮਖਾਂ ਤੂੰ ਸੱਚੀਓਂ ਈ ਕਿਉਂ ਢਾਹੀ ਜਾਂਦੀ ਐਂ ਖੁਰਲੀਆਂ?" "ਵਿਹਲੀ ਸੀ, ਮੈਂ ਕਿਹਾ ਖੁਰਲੀਆਂ ਈ ਢਾਹ ਕੇ ਬਣਾ ਲੈਂਦੀ ਆਂ। ਮੁੜ-ਮੁੜ ਕੇ ਮਿੱਟੀ ਲਾਉਣ ਕਰਕੇ ਲਿਉੜ ਲਹਿਣ ਲੱਗ ਪਏ ਸੀ। ਚੰਗੀਆਂ ਭਲੀਆਂ ਤਾਂ ਸੀ। ਪਰ ਤੇਰੀ ਵੀ ਹੱਡੀ 'ਚ ਚੈਨ ਨੀ, ਰਾਮ ਕਰ ਲਿਆ ਕਰ ਦੋ ਘੜੀ, ਕੀ ਲੈ ਜਾਣਾ ਏਸ ਜੱਗ ਤੋਂ।" "ਵਿਹਲੀ ਦਾ ਤਾਂ ਮੇਰਾ ਜੀਅ ਜਿਹਾ ਨਹੀਂ ਲੱਗਦਾ, ਕੰਮ ਕਰਦੀ ਸਗੋਂ ਚੰਗੀ ਰਹਿੰਦੀ ਆਂ।" "ਉਹ ਤਾਂ ਠੀਕ ਐ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਨੇ, ਪਰ ਦੋ ਘੜੀ ਰਾਮ ਵੀ ਚਾਹੀਦਾ। ਅੱਜ ਕੱਪੜੇ ਲਾਹ ਜੀਂ ਬਾਹਰ ਨੂੰ ਜਾਂਦਾ ਹੋਇਆ, ਸੋਡਾ ਉੱਬਲਿਆ ਪਿਆ।" "ਅਜੇ ਚੰਗੇ ਭਲੇ ਨੇ।" ਨਰੈਣ ਨੇ ਆਪਣੇ ਤੋੜ ਸਿਰ ਪਾਏ ਕੱਪੜਿਆਂ ਵੱਲ ਝਾਕਦਿਆਂ ਕਿਹਾ।
ਹੱਡ-ਮੈਲ ਪਈ ਹੋਈ ਫੇਰ ਨਿਕਲਦੀ ਨੀ।" "ਕਿਧਰੇ ਨੀ ਹੱਡ-ਮੈਲ ਪੈਂਦੀ। ਪਿਛਲੀ ਵਾਰੀ ਹੇਠਲੀ ਜਾਕਟ ਵਿੱਚ ਹੱਡ-ਮੈਲ ਦੀ ਥਾਂ ਜੂੰਆਂ ਵੀ ਪੈ ਗਈਆਂ ਸੀ।" "ਉਹ ਤਾਂ ਤੇਰੇ ਕੋਲੋਂ ਚੜ੍ਹਗੀਆਂ ਸੀ।" ਅਮਲੀ ਨੇ ਹੱਸ ਕੇ ਕਿਹਾ। "ਮੈਂ ਤਾਂ ਹਰ ਰੋਜ਼ ਤੜਕੇ ਠੰਡੇ ਪਾਣੀ ਨਾਲ ਨਹਾਨੀ ਆਂ, ਮੇਰੇ ਜੂੰਆਂ ਕਿੱਥੇ?" "ਊਂ ਇੱਕ ਗੱਲ ਤਾਂ ਮਾੜੀਉ ਐ ਭਾਨੋ।" "ਕੀ?" "ਤੜਕੇ ਉੱਠ ਕੇ ਨਹਾ ਕੇ ਜਿਹੜਾ ਤੂੰ ਪਾਠ ਜਿਹਾ ਕਰਨ ਲੱਗ ਜਾਂਨੀ ਐਂ। ਤੈਨੂੰ ਤਾਂ ਰੱਬ ਲੈ ਜੂ ਸੁਰਗ 'ਚ ਤੇ ਮੈਂ ਕੱਲਾ ਨਰਕ 'ਚ ਕੀ ਕਰੂੰ?" "ਵਾਧੂ ਝੇਂਡਾ ਨਾ ਕਰ। ਲੈ ਲਓ ਕੱਕੜੀਆਂ, ਖ਼ਰਬੂਜ਼ੇ।" ਬਾਹਰ ਬੀਹੀ ਵਿੱਚ ਰੈਣ ਨੇ ਹੋਕਾ ਦਿੱਤਾ। "ਖ਼ਰਬੂਜ਼ੇ ਤਾਂ ਲੈ ਦੇ ਭਾਨੋ।" ਨਰੈਣ ਨੇ ਭਾਨੋ ਦਾ ਮਨੋਂ ਤਰਲਾ ਕੀਤਾ। "ਤੂੰ ਕੋਈ ਜਵਾਕ ਐਂ? ਹਾੜੇ-ਹਾੜੇ ਲੈ ਦੇ।" ਭਾਨੋ ਸੇਰ ਕੁ ਦਾਣੇ ਪੱਲੇ ਵਿੱਚ ਪਾ ਕੇ ਮੁਸਕੜੀਏਂ ਹੱਸਦੀ ਖ਼ਰਬੂਜ਼ੇ ਲੈਣ ਚਲੀ ਗਈ। "ਕੁੜੇ ਭਾਨੋ, ਐਂ?" ਦਾਣੇ ਤੱਕੜੀ ਦੇ ਪੱਲੜੇ ਵਿੱਚ ਪਾਉਂਦਿਆਂ ਰੈਣ ਬੋਲੀ। "ਆਹੋ।" ਭਾਨੋ ਨੇ ਬਿਨਾਂ ਸੈਰਾਂ ਵੱਲ ਤੱਕਦਿਆਂ ਕਿਹਾ। "ਕੁੜੇ ਰਾਜ਼ੀ ਤਾਂ ਹੈਂ? ਤੂੰ ਤਾਂ ਜਾਣੇ ਸੁਫ਼ਨਾਈ ਹੋ ਗਈ। ਹੁਣ ਵੀ ਜਾਂਨੀ ਹੁੰਨੀ ਏਂ ਤੂੰ ਮੋਰਾਂ ਆਲੀ ਖ਼ਰਬੂਜ਼ੇ ਵੇਚਣ?" ਭਾਨੋ ਨੇ ਝਾਕਦੀ-ਝਾਕਦੀ ਨੇ ਪੁੱਛਿਆ। "ਆਹੋ, ਉਹਨਾਂ ਦੇ ਘਰ ਸੁੱਖ-ਸਾਂਦ ਐ?" ਸੈਰਾਂ ਸਮਝ ਗਈ, ਭਾਨੋ ਕਿਹੜੇ ਘਰ ਦੀ ਸੁੱਖ-ਸਾਂਦ ਪੁੱਛਦੀ ਐ। "ਜਦ ਤੇਰਾ ਉਸ ਘਰ ਸੀਰ ਈ ਨਾ ਰਿਹਾ, ਤੈਨੂੰ ਕੀ ਚੁੱਲ੍ਹੇ 'ਚ ਪਵੇ ਉਹਨਾਂ ਦੀ ਸੁੱਖ-ਸਾਂਦ।" ਸੈਰਾਂ ਦਾਣਿਆਂ ਬਰਾਬਰ ਖ਼ਰਬੂਜ਼ੇ ਜੋਖਦੀ ਬੋਲੀ। "ਆਹੋ, ਉਹ ਤਾਂ।" "ਆਹੋ।" ਭਾਨੋ ਜਿਵੇਂ ਆਪਣੇ ਆਪ ਨੂੰ ਕੁਝ ਆਖ ਰਹੀ ਹੋਵੇ। ਖ਼ਰਬੂਜ਼ੇ ਭਾਨੋ ਨੇ ਪੱਲੇ ਵਿੱਚ ਪਵਾ ਲਏ। ਪਿੱਛੋਂ ਇੱਕ ਚੀਵੜੀ ਹੋਰ ਟੋਕਰੇ ਵਿੱਚ ਚੱਕ ਕੇ ਸੈਰਾਂ ਨੇ ਭਾਨੋ ਦੇ ਪੱਲੇ ਵਿੱਚ ਪਾ ਦਿੱਤੀ। ਭਾਨੋ ਉਸ ਵੱਲ ਝਾਕੀ ਤੇ ਚੁੱਪ ਕਰ ਰਹੀ। "ਲਵਾਵੇਂਗੀ ਹੱਥ?" ਸੈਰਾਂ ਨੇ ਇੱਕ ਪਾਸਿਓਂ ਟੋਕਰੇ ਨੂੰ ਚੁੱਕਦਿਆਂ ਕਿਹਾ। "ਆਹੋ, ਲੈ।" ਆਖ ਕੇ ਭਾਨੋ ਨੇ ਸੈਰਾਂ ਨੂੰ ਟੋਕਰਾ ਚੁਕਵਾ ਦਿੱਤਾ। ਪਲ ਦੋ ਪਲ ਉਹ ਸੈਰਾਂ ਨੂੰ ਜਾਂਦੀ ਨੂੰ ਦੇਖਦੀ ਰਹੀ, ਫੇਰ ਖ਼ਰਬੂਜ਼ੇ ਪੱਲੇ ਵਿੱਚ ਪਾਈ ਉਹ ਮੁੜ ਗਈ। ਥਾਲੀ ਵਿੱਚ ਖ਼ਰਬੂਜ਼ੇ ਤੇ ਸਾਗ ਚੀਰਨੀ ਦਾਤੀ ਉਹ ਨਰੈਣ ਕੋਲ ਧਰ ਕੇ ਆਪ ਮਿੱਟੀ ਮਿੱਧਣ ਜਾ ਲੱਗੀ। "ਤੈਂ ਨੀ ਖਾਣੇ?" ਨਰੈਣ ਨੇ ਖ਼ਰਬੂਜ਼ਾ ਚੀਰਦਿਆਂ ਪੁੱਛਿਆ। "ਬੱਸ ਤੂੰ ਈ ਖਾ ਲੈ।" "ਕਿਉਂ, ਤੂੰ ਵੀ ਆ ਜਾ।" "ਮੇਰਾ ਤਾਂ ਚਿੱਤ ਜਿਹਾ ਨੀ ਮੰਨਦਾ।" "ਚੰਗਾ ਤੇਰਾ ਚਿੱਤ, ਜਿਹੜਾ ਕੁਛ ਖਾਣ ਨੂੰ ਵੀ ਨੀ ਮੰਨਦਾ। ਐਤਕੀਂ ਆਪਾਂ ਗੰਗਾ ਨਹਾਉਣ ਚੱਲੀਏ।" ਭਾਨੋ ਨੇ ਜਿਵੇਂ ਕਿਧਰੋਂ ਦੂਰੋਂ ਗੱਲ ਕੀਤੀ। "ਪਿਛਲੀ ਵਾਰੀ ਤਾਂ ਗੰਗਾ ਮਾਈ ਨੇ ਤੂੰ ਦਿੱਤੀ ਸੀ, ਐਤਕੀਂ ਜੇ ਮੋੜ ਲਈ ਮੈਂ ਕੀ ਕਰੂੰਗਾ?" "ਜੇ ਰੱਖਣੀ ਹੁੰਦੀ ਗੰਗਾ ਮਾਈ, ਉਦੋਂ ਈ ਨਾ ਰੱਖ ਲੈਂਦੀ। ਸਾਡੇ ਵਰਗੇ ਪਾਪੀਆਂ ਨੂੰ ਰੱਖ ਕੇ ਉਸਨੇ ਕੀ ਕਰਨਾ?" "ਤੂੰ ਕੀ ਪਾਪ ਕੀਤਾ?" ਨਰੈਣ ਬੋਲਿਆ। "ਕੀਤਾ ਈ ਹੋਊ ਕੋਈ ਪਿਛਲੇ ਜਨਮ 'ਚ, ਨਹੀਂ ਤਾਂ।" ਅੱਗੋਂ ਭਾਨੋ ਚੁੱਪ ਕਰ ਗਈ। ਨਰੈਣ ਬਿੰਦ ਕੁ ਉਸ ਦੇ ਮੂੰਹ ਵੱਲ ਵੇਖਦਾ ਰਿਹਾ, ਫੇਰ ਖ਼ਰਬੂਜ਼ਾ ਖਾਂਦਾ ਬੋਲਿਆ। "ਭਾਨੋ, ਜਿਸ ਚੀਜ਼ ਦੀ ਲੋੜ ਹੋਵੇ ਦੱਸ ਦਿਆ ਕਰ। ਕਿਸੇ ਗੱਲੋਂ ਔਖੀ ਨਾ ਰਹੀਂ। ਹੋਰ ਆਪਾਂ ਕੀਹਨੂੰ ਦੇਣੈ? ਕਦੇ ਬੀਬੀ ਕਰਤਾਰੀ ਕੋਲ ਵੀ ਜਾ ਆਇਆ ਕਰ। ਕੀ ਕਹਿੰਦੀ ਹੋਊ ਬਈ ਮੇਰਾ ਵੀ ਭਰਾ ਐ।" "ਕਦੇ-ਕਦੇ ਚਿੱਤ ਜਿਹਾ ਤਾਂ ਕਰਦਾ, ਪਰ ਏਡੀ ਦੂਰ ਜਾਵੇ ਕਿਹੜਾ? ਉਹ ਤਾਂ ਜਾ ਵਸੀ ਬਾਰਾਂ ਪੱਤਣਾਂ ਤੋਂ ਪਾਰ। 25 ਰੁਪਈਏ ਦੇ ਭਾੜੇ ਦੇ ਜਾਣ-ਜਾਣ ਦੇ ਲੱਗ ਜਾਂਦੇ ਨੇ। ਤੇਰੇ ਭਾਣੇ ਕਿਤੇ ਨੇੜੇ ਈ ਐ ਯੂਪੀ?"
ਭੈਣ-ਭਰਾਵਾਂ ਨਾਲੋਂ ਕੋਈ 25 ਰੁਪਈਏ ਚੰਗੇ ਹੁੰਦੇ ਨੇ? ਨਾਲੇ ਉਸ ਦੇ ਕਿਹੜੇ ਪੰਜ-ਸੱਤ ਭਰਾ ਨੇ ਬਈ ਇੱਕ ਨਹੀਂ ਤਾਂ ਦੂਜਾ ਆ ਜਾਊ। ਤੂੰ ਤਾਂ ਕਮਲੀ ਐਂ। ਦੇਖ ਜਿਵੇਂ ਅੰਮਾਂ ਵੀ, ਬੇਬੇ ਵੀ, ਭੈਣ ਵੀ, ਧੀ ਵੀ ਤੇ ਭਾਨੋ ਵੀ, ਸਭ ਕੁਝ ਮੈਂ ਤੈਨੂੰ ਈ ਸਮਝ ਲਿਆ, ਤਿਵੇਂ ਉਹ ਆਪਣੇ ਘਰ ਰਾਜ਼ੀ-ਬਾਜ਼ੀ ਹੋਣੇ ਐ। ਜੇ ਜਾਊਂ ਈ ਨਾ ਤਾਂ ਆਪੇ ਅਗਲੇ ਉਡੀਕਣੋਂ ਹਟ ਜਾਂਦੇ ਨੇ।" ਨਰੈਣ ਨੇ ਉੱਠ ਕੇ ਖ਼ਰਬੂਜ਼ੇ ਦੀ ਫਾੜੀ ਭਾਨੋ ਦੇ ਕੋਲ ਰੱਖਦਿਆਂ ਕਿਹਾ। "ਪਰ ਜਾਊ ਕਾਹਤੋਂ ਨਾ? ਜਿਉਂਦੇ ਜੀਅ ਕਾਹਦੇ ਲਈ ਟੁੱਟ ਕੇ ਬੈਠਣਾ ਹੋਇਆ? ਚੱਲ ਤੂੰ ਕਹਿੰਨੀ ਐਂ ਤਾਂ ਤੀਆਂ ਨੂੰ ਸੰਧਾਰਾ ਦੇ ਆਊਂਗਾ। ਤੈਨੂੰ ਪਤਾ ਕਹਿੰਦੇ ਨੇ ਜਦੋਂ ਧੀ ਹੌਂਕਾ ਭਰਦੀ ਐ, ਘਰ ਦੇ ਚਾਰੇ ਖੂੰਜੇ ਹਿੱਲਦੇ ਨੇ। ਥੋਡੇ ਘਰ ਤਾਂ ਫਿਰ ਭੁਚਾਲ ਈ ਆਇਆ ਰਹਿੰਦਾ ਹੋਣਾ, ਕਿਉਂ? ਤੈਨੂੰ ਤਾਂ ਮੈਂ ਦਿਨ ਵਿੱਚ ਕਈ ਵਾਰੀ ਹੌਂਕੇ ਲੈਂਦੀ ਨੂੰ ਦੇਖਿਆ।" "ਲੈ ਮੈਂ ਹੌਂਕੇ ਕਾਸ ਤੋਂ ਲੈਣੇ ਨੇ?" ਆਖਦੀ ਭਾਨੋ ਤੂੜੀ ਪਾ ਮਿੱਧੀ ਹੋਈ ਮਿੱਟੀ ਬਾਹਰਲੀ ਕੰਧ 'ਤੇ ਜਿੱਥੇ ਲਿਉੜ ਲਹਿ ਗਿਆ ਸੀ, ਲਾਉਣ ਲੱਗ ਪਈ। ਏਨੇ ਨੂੰ ਇੱਕ ਵੱਛਾ ਪੀਣ ਲਈ ਧੋ ਕੇ ਸੁੱਕਣੀਂ ਪਾਈ ਕਣਕ ਆ ਕੇ ਖਾਣ ਲੱਗਿਆ। "ਏਸ ਜੇ ਰੋਏ ਨੇ ਵੀ ਲਹੂ ਪੀ ਛੱਡਿਆ ਸਵੇਰ ਦਾ।" ਆਖਦੀ ਭਾਨੋ ਮਿੱਟੀ ਵਾਲੇ ਹੱਥੀਂ ਉਸ ਨੂੰ ਸਸਕੇਰਨ ਗਈ। ਵੱਛਾ ਵੀਹੀ ਵਿੱਚ ਜਾ ਕੇ ਖੜੋ ਗਿਆ। ਮੁੜ ਕੇ ਝਾਕਣ ਲੱਗਿਆ, ਜਿਵੇਂ ਮੁੜ ਆਉਣ ਦੀ ਸਲਾਹ ਕਰਦਾ ਹੋਵੇ। ਭਾਨੋ ਫੇਰ ਉਸ ਨੂੰ ਭਜਾਉਣ ਲਈ ਕਾਫ਼ੀ ਦੂਰ ਤੱਕ ਉਸ ਦੇ ਮਗਰ ਭੱਜੀ। ਵੀਹੀ ਲੰਘ ਸੱਥ ਵਿਚਾਲੇ ਜਾ ਕੇ ਉਹ ਝਿਜਕ ਕੇ ਖਲੋ ਗਈ। ਵਰਿਆਮੇ ਦੀ ਧੰਨ ਕੌਰ ਚਾਰਾ ਲਈ ਆਉਂਦੀ ਮਿਲੀ। "ਕੁੜੇ ਭਾਨੋ, ਅੱਜ ਬਿਨਾਂ ਘੱਗਰੇ ਤੋਂ ਈ ਸੱਥ ਵਿੱਚ ਤੁਰੀ ਫਿਰਦੀ ਐਂ, ਏਸ ਪਿੰਡ ਨੂੰ ਪੇਕਾ ਪਿੰਡ ਬਣਾਉਣ ਦੀ ਸਲਾਹ ਤਾਂ ਨਹੀਂ ਹੋ ਗਈ ਕਿਤੇ?" ਉਸ ਪਲ ਭਾਨੋ ਨੂੰ ਗੱਲ ਸਮਝ ਵਿੱਚ ਨਾ ਆਈ। "ਮੱਥਾ ਟੇਕਦੀ ਆਂ ਅੰਮਾਂ, ਜਿਉਂਦੀ ਵੱਸਦੀ ਰਹੂੰ। ਮੈਂ ਕਿਹਾ ਕਿਤੇ ਸਿੰਘ-ਸਵੈਣ ਤਾਂ ਨਹੀਂ ਬਣ ਗਈ, ਵੱਛੇ ਨੂੰ ਸਸਕੇਰਨ ਆਈ ਸੀ ਅੰਮਾਂ, ਪੀਣ ਜਾਂ ਖਾਣ ਲੱਗਿਆ ਸੀ, ਚੇਤਾ ਈ ਨਹੀਂ ਰਿਹਾ। ਉਸ ਦੇ ਮਗਰ ਈ ਸੱਥ ਥਾਈਂ ਆ ਗਈ।" "ਕੋਈ ਨਾ, ਹੋਰ ਸਾਲ 6 ਮਹੀਨਿਆਂ ਨੂੰ ਏਸ ਧਰਤੀ ਦੇ ਕਾਮਣ ਪਾ ਲੈਣਾ, ਫੇਰ ਆਪੇ ਚੇਤਾ ਰਹੂ ਸਭ ਕਾਸੇ ਦਾ।" ਧੰਨ ਕੌਰ ਨੇ ਹੱਸ ਕੇ ਕਿਹਾ। ਭਾਨੋ ਨੂੰ ਇਸ ਗੱਲ ਦੀ ਵੀ ਸਮਝ ਨਾ ਲੱਗੀ। ਕੋਈ ਹੋਰ ਗੱਲ ਛੋਹਣ ਖਾਤਰ ਉਹ ਬੋਲੀ, "ਅੰਮਾਂ, ਬੀਬੀ ਫੇਰ ਤੋਰਤੀ? ਕੱਲ੍ਹ ਆਊ। ਮੈਂ ਤਾਂ ਕਿਹਾ ਸੀ ਦੋ ਮੈਸਾਂ ਸੂਈਆਂ ਹੋਈਆਂ ਨੇ, ਹੋਰ ਰਹਿ ਜਾ 2 ਮਹੀਨੇ, ਮਾੜੀ ਜਿਹੀ ਹੱਡਾਂ 'ਚ ਪੈ ਜੂ ਜ਼ਹਿਮਤ, ਤੂੰ ਉੱਠੀ ਐ। ਪਰ ਅਗਲਿਆਂ ਦੇ ਵੀ ਸੁੱਖ ਨਾਲ ਲਾਣੇ ਦਾ ਕੰਮ ਆ, 4 ਦਿਨ ਹੋ ਗਏ ਸੀ ਬੈਠੇ ਨੂੰ ਪ੍ਰਾਹੁਣੇ ਨੂੰ।" "ਚੰਗਾ, ਧੀਆਂ ਆਪਣੇ ਘਰ ਈ ਸੋਹੰਦੀਆਂ ਨੇ।" ਭਾਨੋ ਨੇ ਕਿਹਾ। ਪਰ ਇਹ ਗੱਲ ਆਖ ਕੇ ਉਸ ਨੂੰ ਆਪ ਨੂੰ ਸੰਗ ਜਿਹੀ ਆ ਗਈ। ਉਹ ਕਾਹਲੇ ਪੈਰ ਪੁੱਟਦੀ ਧੰਨ ਕੌਰ ਤੋਂ ਅੱਗੇ ਲੰਘ ਗਈ। ਸਾਹਮਣੇ ਆਉਂਦਿਆਂ ਚਾਰਾ ਵੱਢ ਕੇ ਲਿਆਉਣ ਲਈ ਦਾਤੀ ਤੇ ਰੱਸੀ ਲਈ ਖੇਤ ਨੂੰ ਜਾਂਦੇ ਲਾਭੇ ਕੇ ਇੰਦਰ ਨੇ ਭਾਨੋ ਨੂੰ ਅੱਖ ਮਾਰੀ। "ਫਿੱਟਿਆ ਹੋਇਆ!" ਭਾਨੋ ਨੇ ਜੀਅ ਵਿੱਚ ਕਿਹਾ ਤੇ ਉਸ ਦੇ ਕੋਲੋਂ ਹੋਰ ਕਾਹਲੀ ਹੋ ਕੇ ਲੰਘ ਗਈ। ਕਾਹਲੀ ਤੁਰਦੀ ਉਸ ਦੇ ਪੈਰ ਨੂੰ ਠੋਕਰ ਵੱਜੀ, ਅੰਗੂਠੇ ਦਾ ਕੱਚਾ ਨਹੁੰ ਲਹਿ ਗਿਆ, ਲਹੂ ਛਿੰਮ ਆਇਆ। ਬਿਨਾਂ ਪਰਵਾਹ ਕੀਤਿਆਂ ਭਾਨੋ ਘਰ ਆ ਪਹੁੰਚੀ। ਇੱਕ ਉਸ ਦਾ ਦਿਲ ਕੀਤਾ ਨਰੈਣ ਨੂੰ ਦੱਸ ਦੇਵੇ ਲਾਭੇ ਕਿ ਇੰਦਰ ਨੇ ਅੱਜ ਮੈਨੂੰ ਅੱਖ ਮਾਰੀ ਸੀ, ਭਲਾ ਇਹ ਕੀ ਕਰ ਲਊ? ਉਸ ਦੇ ਅੰਦਰੋਂ ਹੀ ਜਿਵੇਂ ਕਿਸੇ ਨੇ ਜਵਾਬ ਦਿੱਤਾ। ਘਰ ਆ ਕੇ ਉਹ ਖੁਰਲੀਆਂ ਨੂੰ ਮਿੱਟੀ ਲਾਉਣ ਲੱਗ ਪਈ।
ਕੱਲ੍ਹ ਥਾਈਂ ਮਿੱਟੀ ਨੇ ਸੁੱਕ ਜਾਣਾ।" ਇਹ ਸੋਚ ਕੇ ਉਹ ਸੂਰਜ ਡੁੱਬਣ ਤੱਕ ਮਿੱਟੀ ਲਾਉਂਦੀ ਰਹੀ। ਮਿੱਟੀ ਲਾ ਕੇ ਹਟੀ, ਹੱਥ-ਪੈਰ ਧੋਤੇ, ਹਾਰੇ ਵਿੱਚੋਂ ਕੱਢ ਕੇ ਦਾਲ ਘੋਟੀ, ਆਟਾ ਗੁੰਨ੍ਹਿਆ, ਦਾਲ ਕੱਢੀ, ਦੁੱਧ ਤੱਤਾ ਕੀਤਾ। ਰੋਟੀ ਲਾਹੁਣ ਲਈ ਤਵਾ ਧਰਿਆ ਹੀ ਸੀ, ਜਦੋਂ ਉਸਨੂੰ ਚੇਤਾ ਆਇਆ ਕਿ ਦੁਪਹਿਰੇ ਖੂਹ ਉੱਤੇ ਕੱਪੜੇ ਧੋਣ ਗਈ ਨਰੈਣ ਦੀ ਪੱਗ ਤਾਂ ਉੱਥੇ ਹੀ ਭੁੱਲ ਆਈ ਹਾਂ। ਖ਼ਬਰੇ ਵਾੜੇ ਦੇ ਪਿਛਲੇ ਪਾਸੇ ਡਿੱਗ ਪਈ ਸੀ। ਸਾਹਮਣੇ ਹੁੰਦੀ ਤਾਂ ਜ਼ਰੂਰ ਦਿਸ ਪੈਂਦੀ। ਭਾਨੋ ਨੇ ਸੋਚਿਆ, ਕੋਈ ਲੈ ਈ ਨਾ ਗਿਆ ਹੋਵੇ। ਨਾ ਵੀ ਲੈ ਗਿਆ ਹੋਇਆ ਤਾਂ ਸਵੇਰ ਥਾਈਂ ਤਾਂ ਜ਼ਰੂਰ ਲੈ ਜੂ। ਹੁਣੇ ਚੱਕ ਲਿਆਵਾਂ, ਫੇਰ ਤਾਂ ਬਾਹਲਾ ਹਨੇਰਾ ਹੋ ਜੂ। ਸੋਚਦੀ ਭਾਨੋ ਛਟੀਆਂ ਚੁੱਲ੍ਹੇ 'ਚੋਂ ਬਾਹਰ ਖਿੱਚ ਦਿੱਤੀਆਂ, ਆਟੇ ਉੱਤੇ ਪੂਣਾ ਦਿੱਤਾ, ਘੱਗਰਾ ਪਾਇਆ, ਬਾਰ ਭੇੜਿਆ ਤੇ ਖੂਹ ਨੂੰ ਤੁਰ ਪਈ। ਪਿੰਡ ਦਾ ਧਰਮਸ਼ਾਲਾ ਵਾਲਾ ਦਰਵਾਜ਼ਾ ਲੰਘ ਕੇ ਛੱਪੜੀ ਕੋਲ ਇੱਕ ਵਾਰੀ ਉਸਨੂੰ ਭੁਲੇਖਾ ਪਿਆ, ਜਿਵੇਂ ਕੋਈ ਉਸ ਦੇ ਮਗਰ-ਮਗਰ ਆ ਰਿਹਾ ਹੈ। ਉਸ ਨੇ ਮੁੜ ਕੇ ਦੇਖਿਆ, ਪਰ ਹਨੇਰੇ ਵਿੱਚ ਉਸਨੂੰ ਕੁਝ ਨਾ ਦਿਖਿਆ। ਛੱਪੜੀ ਲੰਘੀ, ਮੜ੍ਹੀਆਂ ਦੇ ਕੋਲ ਦੀ ਉਹ ਖੂਹ ਨੂੰ ਜਾਂਦੀ ਪਹੀ ਪੈ ਗਈ। ਖੂਹ ਦੀ ਵਾੜ ਦੇ ਪਰਲੇ ਪਾਸਿਓਂ ਜਦੋਂ ਉਹ ਨਰੈਣ ਦੀ ਪੱਗ ਲੈ ਕੇ ਮੁੜੀ, ਕਿਸੇ ਨੇ ਖੰਗੂਰਾ ਮਾਰਿਆ। ਭਾਨੋ ਜ਼ਰਾ ਕੁ ਡਰ ਗਈ। "ਕੋਈ ਨਹੀਂ ਭਾਬੀ, ਮੈਂ ਆਂ।" ਜਾਗਰ ਨੇ ਉਸ ਵੱਲ ਆਉਂਦਿਆਂ ਕਿਹਾ। ਭਾਨੋ ਨੇ ਆਲੇ-ਦੁਆਲੇ ਦੇਖਿਆ। "ਡਰ ਨਾ ਭਾਬੀ, ਮੈਂ ਤੈਨੂੰ ਕੁਛ ਨਹੀਂ ਆਖਦਾ, ਸਹੁੰ ਐ ਗਊ ਦੀ।" ਭਾਨੋ ਚੁੱਪ ਰਹੀ। "ਅਜੇ ਗੁੱਸਾ ਤੇਰਾ ਹਟਿਆ ਨਹੀਂ?" ਭਾਨੋ ਨੇ ਫੇਰ ਵੀ ਕੁਝ ਨਾ ਆਖਿਆ। "ਤੇਰੀ ਸਹੁੰ ਭਾਬੀ, ਜਦੋਂ ਮੈਨੂੰ ਪਤਾ ਲੱਗਿਆ ਬਈ ਨਰੈਣ ਬਾਈ ਨੇ ਤੈਨੂੰ ਕੁੱਟਿਆ, ਜੀਅ ਕਰੇ ਜਾਣੀ ਹੱਡੀਆਂ ਚੱਬ ਜਾਂ ਉਸ ਦੀਆਂ।" "ਭਾਬੀ, ਭਾਵੇਂ ਜਾਨ ਵੀ ਲੈ ਲੈ, ਪਰ ਰੱਬ ਦੇ ਵਾਸਤੇ ਊਂ ਗੁੱਸੇ ਨਾ ਹੋ।" ਜਾਗਰ ਨੇ ਰੋਣ-ਹਾਕਾ ਹੋ ਕੇ ਕਿਹਾ। "ਜਾਗਰਾ, ਤੂੰ ਤਾਂ ਸਰਬਣ ਦਾ ਆੜੀ ਸੀ।" ਭਾਨੋ ਨੇ ਨਹੁਰਾ ਦਿੱਤਾ। "ਤਾਂਹੀਓਂ ਤਾਂ ਭਾਬੀ ਤੇਰਾ ਇੰਨਾ ਖ਼ਿਆਲ ਰਹਿੰਦਾ। ਧਰਮ ਨਾਲ ਮੈਂ ਸੱਚ ਕਹਿਨਾਂ, ਤੇਰੀ ਖਾਤਰ ਮੈਂ ਜਾਨ ਵੀ ਦੇਣ ਨੂੰ ਤਿਆਰ ਆਂ।" "ਹਾਂ, ਬਥੇਰਾ ਰਹਿੰਦਾ। ਜਾਗਰਾ, ਰੱਬ ਕਿਸੇ ਨੂੰ ਔਖਾ ਵੇਲਾ ਨਾ ਦਿਖਾਵੇ। ਤੂੰ ਮੂੰਹੋਂ ਤਾਂ ਕੱਢ, ਮੈਂ ਤੇਰੀ ਖਾਤਰ ਸਭ ਕੁਝ ਕਰਨ ਨੂੰ ਤਿਆਰ ਆਂ।" "ਹਾਂ, ਮੈਂ ਜਾਣਦੀ ਆਂ ਤੈਨੂੰ। ਤੂੰ ਸੱਚ ਨਹੀਂ ਮੰਨਣਾ। ਪਹਿਲੇ ਦਿਨ ਹੀ ਜਿੱਦਣ ਮੈਂ ਤੈਨੂੰ ਦੇਖਿਆ, ਮੇਰਾ ਜਾਣੀ ਕਾਲਜਾ ਜਿਹਾ ਖੁੱਸਿਆ ਬਈ ਮਨਾਂ ਕਿੱਥੇ ਨਰੈਣ ਅਮਲੀ ਤੇ ਕਿੱਥੇ ਇਹ। ਤੂੰ ਭਾਬੀ ਬੁਰਾ ਨਾ ਮਨਾਈਂ। ਹੁਣ ਤੇਰੀ ਕੋਈ ਜੂਨ ਤਾਂ ਨਹੀਂ? ਤੂੰ ਸ਼ਰਾਬ ਪੀਤੀ ਹੋਈ ਐ? ਹੁਣ ਤਾਂ ਲਹਿ ਗਈ ਤੈਨੂੰ ਦੇਖ ਕੇ। ਕਿੱਦਣ ਦਾ ਮੈਂ ਵੇਲਾ ਤਕਾਉਂਦਾ ਸੀ ਬਈ ਕਿਤੇ ਕੱਲੀ ਟੱਕਰੇ ਤਾਂ ਕੋਈ ਗੱਲ ਕਰਾਂ।" "ਆਹੋ, ਗੱਲ ਕਰੋ।" ਭਾਨੋ ਨੇ ਅਗਾਂਹ ਨੂੰ ਪੈਰ ਪੁੱਟਦਿਆਂ ਹਰਖ ਨਾਲ ਕਿਹਾ। "ਊਂ ਨਹੀਂ ਭਾਬੀ, ਗੱਲ ਕਰ ਕੇ ਜਾ।" ਜਾਗਰ ਨੇ ਭਾਨੋ ਦੇ ਅੱਗੇ ਹੋ ਕੇ ਉਸ ਨੂੰ ਜਾਣੋਂ ਰੋਕਦਿਆਂ ਕਿਹਾ। "ਕੀ ਗੱਲ, ਦੱਸ?" ਭਾਨੋ ਨੇ ਖਿੱਝ ਕੇ ਕਿਹਾ। "ਚੱਲ, ਕਿੱਧਰੇ ਭੱਜ ਚੱਲੀਏ।" "ਤੂੰ ਕਮਲਾ ਹੋ ਗਿਆ ਜਾਗਰਾ? ਮਿਰਜ਼ੇ ਵਾਂਗੂੰ ਭਾਵੇਂ ਤੀਰਾਂ ਨਾਲ ਮਰਵਾ ਦੀਂ, ਪਰ ਮੈਂ ਦਗ਼ਾ ਨਹੀਂ ਦੇਣ ਲੱਗਿਆ। ਐਵੇਂ ਨਹੀਂ ਝੇਡਾਂ ਕਰੀਦੀਆਂ।" ਭਾਨੋ ਨੇ ਗੱਲ ਟਾਲਣ ਦੀ ਸੋਚੀ। "ਝੇਡਾਂ ਕਿਹੜਾ ਕੰਜਰ ਕਰਦਾ? ਮੇਰੇ ਨਾਨਕਿਆਂ ਦਾ ਇੱਕ ਮੁੰਡਾ ਬੰਬਈ ਟਰੱਕ ਵਾਹੁੰਦਾ, ਉੱਥੇ ਚਲੇ ਚੱਲਾਂਗੇ। ਕਿਸੇ ਨੂੰ ਕੀ ਪਤਾ ਲੱਗੂ?" "ਨਹੀਂ ਜਾਗਰਾ, ਤੂੰ ਸ਼ੈਤ ਮੈਨੂੰ ਕੋਈ ਐਰ-ਗ਼ੈਰ ਤੀਵੀਂ ਸਮਝ ਲਿਆ।" ਭਾਨੋ ਨੇ ਉਦਾਸ ਸੁਰ ਵਿੱਚ ਕਿਹਾ। "ਐਰ-ਗ਼ੈਰ ਤੀਵੀਂ ਲਈ ਕੌਣ ਆਪਣਾ ਘਰ-ਬਾਰ ਛੱਡਣ ਨੂੰ ਤਿਆਰ ਹੁੰਦਾ? ਮੈਨੂੰ ਤੇਰੇ ਨਾਲ ਸੱਚੀਓਂ ਮੋਹ ਜਿਹਾ ਹੋ ਗਿਆ।
ਇਹ ਗੱਲ ਝੂਠ। ਹੁਣ ਤਾਂ ਏਸ ਪਿੰਡੋਂ ਅਰਥੀ ਹੀ ਨਿਕਲੂ।" ਭਾਨੋ ਨੇ ਦ੍ਰਿੜ ਹੋ ਕੇ ਕਿਹਾ। "ਚੰਗਾ, ਜਿਵੇਂ ਤੇਰੀ ਰਜ਼ਾ। ਪਰ ਇੱਥੇ ਰਹਿ ਕੇ ਮੇਰੇ ਨਾਲ ਗੁੱਸੇ ਤਾਂ ਨਾ ਰਹੂੰ?" "ਮੇਰਾ ਕਾਹਦਾ ਗੁੱਸਾ ਐ ਜਾਗਰਾ ਕਿਸੇ ਨਾਲ? ਤੂੰ ਕਹੇਂ ਤਾਂ ਹੁਣੇ ਖੂਹ ਵਿੱਚ ਛਾਲ ਮਾਰ ਦਿੰਨਾਂ। ਜੇ ਨਾ ਮਰਾਂ ਤਾਂ ਜੱਟ ਦਾ ਪੁੱਤ ਨਾ ਚੂਹੜੇ ਦਾ ਪੁੱਤ ਆਖੀਂ।" "ਪਰ ਕਾਹਤੋਂ? ਤੂੰ ਜੋ ਗੁੱਸੇ ਐਂ?" ਭਾਨੋ ਚੁੱਪ ਕਰ ਰਹੀ। "ਜੇ ਗੁੱਸੇ ਨਹੀਂ ਤਾਂ ਇੱਕ ਗੱਲ ਹੋਰ ਪੁੱਛ ਲਾਂ? ਫਿਰ ਤਾਂ ਪਤਾ ਨਹੀਂ ਕੱਲੀ ਕਦੋਂ ਟੱਕਰੇਂਗੀ?" "ਪੁੱਛ ਲੈ।" ਭਾਨੋ ਨੇ ਬੇਚੈਨੀ ਨਾਲ ਵਾਰੋ-ਵਾਰੀ ਪੈਰ ਚੁੱਕਦਿਆਂ ਰੱਖਦਿਆਂ ਕਿਹਾ। "ਊਂ ਈ ਤੁਰ ਜਾਣਾ ਜੱਗ ਤੋਂ।" ਭਾਨੋ ਨੇ ਕੋਈ ਉੱਤਰ ਨਾ ਦਿੱਤਾ। "ਧੀਆਂ ਪੁੱਤ ਨਹੀਂ ਚਾਹੀਦੇ?" ਜਾਗਰ ਨੇ ਭਾਨੋ ਦਾ ਪੋਲੇ ਜਿਹੇ ਹੱਥ ਫੜ ਕੇ ਕਿਹਾ। ਇੱਕਾ-ਇੱਕ ਭਾਨੋ ਦਾ ਜਾਗਰ ਗਲ ਲੱਗ ਕੇ ਰੋਣ ਨੂੰ ਜੀਅ ਕੀਤਾ। ਉਸ ਨੇ ਆਪਣਾ ਹੱਥ ਜਾਗਰ ਦੇ ਹੱਥਾਂ ਵਿੱਚੋਂ ਨਾ ਖਿੱਚਿਆ। "ਉਸ ਅਮਲੀ ਖਾਤਰ ਕਿਉਂ ਖਾਲੀ ਜਾਵੇਂ ਜੱਗ ਤੋਂ? ਭਲਕੇ ਉਹ ਮਰ ਗਿਆ, ਤੇਰਾ ਕੌਣ ਆਪਣਾ ਹੋਊ?" ਜਾਗਰ ਨੇ ਉਸ ਨੂੰ ਆਪਣੇ ਵੱਲ ਖਿੱਚਦਿਆਂ ਕਿਹਾ। "ਨਹੀਂ ਜਾਗਰਾ, ਨਹੀਂ।" ਭਾਨੋ ਨੇ ਆਪਣਾ ਹੱਥ ਪਿਛਾਂਹ ਖਿੱਚਦਿਆਂ ਕਿਹਾ। "ਚੰਗਾ, ਤੇਰੀ ਮਰਜ਼ੀ ਐ ਭਾਬੀ। ਪਰ ਕਦੇ-ਕਦੇ ਮਿਲ ਤਾਂ ਲਿਆ ਕਰ। ਹੋਰ ਕੀ ਲੈ ਜਾਣਾ ਏਸ ਜਹਾਨ ਤੋਂ?" ਜਾਗਰ ਨੇ ਹਉਕਾ ਭਰ ਕੇ ਕਿਹਾ। "ਚੰਗਾ।" ਭਾਨੋ ਨੇ ਮਰੀ ਹੋਈ ਆਵਾਜ਼ ਵਿੱਚ ਕਿਹਾ। "ਖਾ ਸਹੁੰ ਸਰਬਣ ਦੀ ਵੀ ਕੱਲ੍ਹ ਨੂੰ ਏਸੇ ਵੇਲੇ ਇੱਥੇ ਈ ਆ ਕੇ ਮਿਲੇਂਗੀ।" "ਸਰਬਣ ਦੀ?" ਇੱਕ ਪਲ ਭਾਨੋ ਨੂੰ ਜਿਵੇਂ ਧੱਕਾ ਜਿਹਾ ਵੱਜਿਆ। "ਤੇਰਾ ਮੇਰਾ ਧਰਮ ਰਿਹਾ ਭਾਬੀ। ਤੇਰੀ ਮਰਜ਼ੀ ਤੋਂ ਬਿਨਾਂ ਮੈਂ ਤੈਨੂੰ ਉਂਗਲ ਨਹੀਂ ਲਾਉਂਦਾ। ਪਰ ਮਿਲ ਤਾਂ ਲਿਆ ਕਰ।" "ਚੰਗਾ।" ਭਾਨੋ ਨੇ ਕਾਹਲੀ ਪੈ ਕੇ ਕਿਹਾ। "ਖਾ ਫਿਰ ਸਹੁੰ।" "ਸਹੁੰ ਖਾਧੇ ਬਿਨਾਂ ਨਹੀਂ ਮੈਂ ਜਾਣ ਦੇਣਾ।" "ਚੰਗਾ, ਸਹੁੰ।" "ਸਰਬਣ ਦੀ ਨਾ?" "ਆਹੋ।" ਨ੍ਹੇਰੇ ਵਿੱਚ ਇਕੱਲੀ ਪੈਰਾਂ ਹੇਠਲੇ ਰਾਹ ਵੱਲ ਤੱਕਦੀ ਘਰ ਨੂੰ ਮੁੜੀ ਆਉਂਦੀ ਭਾਨੋ ਸੋਚ ਰਹੀ ਸੀ, "ਮੈਂ ਸਰਬਣ ਦੀ ਝੂਠੀ ਸਹੁੰ ਕਾਹਨੂੰ ਖਾਣੀ ਸੀ।